ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰ ਬਹੁਤ ਤਿੱਖੀ ਧੁੱਪ ਹੋ ਗਈ ਜੀ। ਜਦੋਂ ਧੁੱਪ ਨਿਕਲਦੀ ਹੈ, ਸਿੱਧੀ ਪੈਂਦੀ ਹੈ ਧੁੱਪ ਤੇ ਫਿਰ ਬਹੁਤ ਤਿੱਖੀ ਲੱਗਦੀ ਹੈ। ਇੱਥੇ ਜਿਹੜਾ ਪਾਣੀ ਹੈ, ਇਹ ਬੋਤਲਾਂ 'ਚ ਹੀ ਆਉਂਦਾ। ਐਡੀ ਬੋਤਲ ਵੀ ਆਉਂਦੀ ਹੈ ਇੱਕ, ਮੋਟੋ ਜੀ ਇਦੋਂ ਛੋਟੀ ਆਉਂਦੀ ਹੈ, ਉਹਦੇ ਵਿੱਚ ਵੀ ਇੰਨਾ ਹੀ ਹੁੰਦਾ। ਜੇ ਆਪਾਂ ਬੜੇ ਬੜੇ ਇੱਕ ਦਿਨ ਵੀਡੀਓ 'ਚ ਦਿਖਾਇਆ ਸੀ, ਉਹ ਮਤਲਬ ਕਿ ਵੱਡੇ ਵੱਡੇ ਉਹ ਹੁੰਦੇ ਨੇ ਕੈਨ ਜੇ, ਉਹ ਵੀ ਭਰਾ ਕੇ ਲਿਆ ਸਕਦੇ ਆ, ਪਰ ਸਾਰਾ ਪਾਣੀ ਇੱਧਰ ਉਹਦਾ ਹੀ ਹੈ, ਮੁੱਲ ਦਾ ਹੀ। ਪਾਣੀ ਪੀ ਲਿਆ ਜੀ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਮਸ਼ੀਨ ਜਿਹੜੀ ਆਪਾਂ ਲੈ ਕੇ ਆਂਦੀ ਹੋਈ ਹੈ। ਇਹ ਦੇਖੋ, ਇੱਧਰ ਨੂੰ ਲਾ ਲਓ ਚਾਹੇ। ਇਹ ਇੱਧਰਲੀ ਮਸ਼ੀਨ ਹੈ ਜੀ U S A ਦੀ, ਕੱਪੜੇ ਸਿਲਾਈ ਕਰਨ ਵਾਸਤੇ। ਇਹ ਆਉਂਦੀ ਹੈ ਜੀ ਡੇਢ ਸੌ ਡਾਲਰ ਦੀ। ਜੇ ਆਪਾਂ ਨੇ ਜਿਹੜੀ ਸਿਲਾਈ ਦਾ ਕੰਮ ਕਰਨਾ ਤੋਰਨਾ ਹੋਵੇ, ਡੇਢ ਸੌ ਡਾਲਰ 'ਚ ਆਪਣਾ ਕੰਮ ਸ਼ੁਰੂ ਹੋ ਜਾਊਗਾ। ਬਾਹਲਾ ਆਪਾਂ ਨੂੰ ਕੋਈ ਜਿਹੜੀ ਬਾਹਲੇ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ ਕੰਮ ਸ਼ੁਰੂ ਕਰਨ ਵਾਸਤੇ। ਇਹ ਜਿਹੜਾ ਇਹ ਮਸ਼ੀਨ ਹੈ, ਇਹ ਲਾਈਟ ਤੇ ਚੱਲਦੀ ਹੈ। ਇਹ ਚਾਹੇ ਪੈਰ ਹੇਠ ਰੱਖ ਲਓ, ਚਾਹੇ ਹੱਥ ਨਾਲ ਚਲਾ ਲਓ, ਉਹ ਆਪਸ਼ਨ ਹੈ ਆਪਦਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਇਹਦੀ ਕੀਮਤ ਦੱਸਦੀ, ਤੇ ਕੁਆਲਿਟੀ ਵਾਈਜ਼ ਬਹੁਤ ਵਧੀਆ। ਇਹ ਜਿਵੇਂ ਇਹਦੇ ਧਾਗੇ ਨੇ ਹਨਾ, ਇਹ ਇਹਦੇ ਉੱਪਰ ਐਵੇਂ ਚੜ ਜਾਂਦਾ। ਇੱਥੋਂ ਦੀ ਇਹਨਾਂ ਨੇ ਆਪਸ਼ਨ ਦਿੱਤੇ ਹੋਏ ਨੇ ਵੀ ਪਹਿਲਾਂ ਇਹਦੇ ਵਿੱਚ ਦੀ ਪਾਉਣਾ ਹੈ, ਇਹ ਦੇਖੋ, ਇਹ ਇਸ ਤਰ੍ਹਾਂ, ਫਿਰ ਇਹਦੇ ਵਿੱਚ ਦੀ ਘੁਮਾਉਣਾ ਹੈ, ਫਿਰ ਇੱਥੇ ਦੀ ਲਿਆਉਣਾ ਹੈ, ਫਿਰ ਇੱਥੇ ਦੀ ਲਿਜਾਣਾ ਲਿਜਾਣਾ ਲਿਜਾਣਾ, ਇੱਥੇ ਆ ਗਿਆ। ਤੇ ਇਹ ਇਸ ਤਰ੍ਹਾਂ ਜਾਣੀ ਇਹ ਸਾਰਾ ਚੱਲਦਾ। ਫਿਰ ਇਸ ਤੋਂ ਬਾਅਦ ਇਹ ਆ ਜਾਂਦਾ, ਇਹਦੇ ਵਿੱਚ ਪੈ ਜਾਂਦਾ ਇਹਦੇ ਵਿੱਚ, ਠੀਕ ਹੈ। ਜਿਹੜੀ ਨੀਚੇ ਵਾਲੀ ਰੀਲ ਹੈ, ਨਾਲੇ ਤਾਂ ਉਹ ਇਹਨਾਂ ਨੇ ਇਹ ਇਹ ਦੇਖੋ, ਨਾਲੇ ਤਾਂ ਇਹ ਬਾਕਸ ਦਿੱਤਾ, ਬਾਕਸ ਦੇ ਵਿੱਚ ਆਪਾਂ ਰੀਲਾਂ ਪਾ ਸਕਦੇ ਹਾਂ। ਇਹ ਦੇਖੋ, ਰੀਲਾਂ ਪਾਈਆਂ ਹੋਈਆਂ ਨੇ। ਤੇ ਇੱਥੇ ਹੈ ਜਿਹੜੀ ਇਹ ਇਹ ਨੀਚੇ ਵਾਲੀ ਫਿਰਕੀ ਪਾਈ ਹੋਈ ਹੈ, ਪੈਂਦੀ ਹੈ ਇੱਥੇ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਤਰ੍ਹਾਂ ਬਾਕਸ ਲਾ ਦਾਂਗੇ।
ਹੁਣ ਮੈਂ ਤੁਹਾਨੂੰ ਇਹਨੂੰ ਚਲਾ ਕੇ ਦਿਖਾਉਂਦੀ ਹਾਂ। ਇਹ ਜੀ ਹੈਗਾ ਵੀ ਆਪਾਂ ਸਿੰਪਲ ਲਾਈਨਾਂ ਬਾ ਮਾਰਨੀਆਂ ਨੇ, ਇਹ ਵਾਲੀਆਂ ਨੇ, ਸਿੰਪਲ ਤੇ ਹੀ ਰੱਖਾਂਗੇ ਆਪਾਂ ਤਾਂ ਸਿੰਪਲ ਸਿਲਾਈ ਕਰਨੀ ਹੈ। ਜੇ ਇਸ ਤਰ੍ਹਾਂ ਕੋਈ ਵੀ ਡਿਜ਼ਾਈਨ ਪਾਉਣਾ ਹੈ, ਇਹਨੂੰ ਉਸੇ ਤੇ ਘੁਮਾ ਦਿਓ ਤੇ ਉਹੀ ਡਿਜ਼ਾਈਨ ਇਹਦੇ ਵਿੱਚੋਂ ਨਿਕਲੂਗਾ। ਤੇ ਇਹ ਹੈਗਾ ਵੀ ਤੁਸੀਂ ਇੱਕ ਨੰਬਰ ਤੇ ਰੱਖਣੀ ਹੈ, ਦੋ, ਤਿੰਨ, ਚਾਰ, ਇਹਦਾ ਬਖਾ ਵੀ ਮੋਟਾ ਬਰੀਕ ਕਿਵੇਂ ਕਰਨਾ ਉਹ ਚੱਲੂਗਾ। ਤੇ ਆਪਾਂ ਹੁਣ ਦੇਖਦੇ ਹਾਂ ਸੁੱਚ ਕੋਈ, ਤੁਹਾਨੂੰ ਫਿਰ ਚਲਾ ਕੇ ਦਿਖਾਵਾਂ। ਜਿਹੜਾ ਇਹ ਵਾਲਾ ਪਲੱਗ ਹੈ ਉਹ ਇੱਥੇ ਲਾਉਣਾ, ਇਹ ਲੱਗ ਗਿਆ। ਤੇ ਇੱਥੋਂ ਸੁੱਚ ਇਹ ਔਨ ਆਫ ਹੁੰਦੀ ਹੈ, ਔਨ ਕਰੀ ਹੋਈ ਹੈ। ਤੇ ਉਸ ਤੋਂ ਬਾਅਦ ਇੱਕ ਮਿੰਟ ਜੀ, ਆਪਣੀ ਤਾਰ, ਇਹ ਦੇਖੋ ਜੀ, ਆਪਾਂ ਪਲੱਗ ਉੱਧਰ ਨਹੀਂ ਲੱਗਿਆ ਸੀਗਾ, ਤਾਰ ਛੋਟੀ ਸੀ, ਇੱਧਰ ਲਾਈ ਹੈ। ਤੇ ਇਹ ਤੁਹਾਨੂੰ ਲਾ ਕੇ ਦਿਖਾਉਂਦੇ ਆ। ਇੱਥੇ ਇਹਦੀ ਲਾਈਟ ਚੱਲ ਗਈ, ਠੀਕ ਹੈ। ਤੇ ਜਿਹੜੀ ਇਹ ਹੈ, ਇਹਦੇ ਤੋਂ ਮਸ਼ੀਨ ਚੱਲੂਗੀ, ਜਿਵੇਂ ਆਪਾਂ ਕੰਪਿਊਟਰ ਵਗੈਰਾ, ਲੈਪਟਾਪ, ਉਹ ਚੀਜ਼ਾਂ ਚਲਾਉਂਦੇ ਆ, ਐਵੇਂ ਮਾਊਸ ਹੁੰਦਾ ਉਹਦਾ, ਇਸ ਤਰ੍ਹਾਂ ਹੀ ਹੈ ਇਹ। ਇਹਨੂੰ ਆਪਾਂ ਇਸ ਤਰ੍ਹਾਂ ਹਲਕਾ ਪ੍ਰੈਸ ਕਰਾਂਗੇ ਤੇ ਇੱਥੇ ਕੱਪੜਾ ਰੱਖਾਂਗੇ, ਫਿਰ ਤੁਹਾਨੂੰ ਕੱਪੜੇ ਤੇ ਵੀ ਚਲਾ ਕੇ ਦਿਖਾਵਾਂਗੇ। ਪਹਿਲਾਂ ਵੈਸੇ ਤੁਹਾਨੂੰ ਦੱਸ ਰਹੇ ਹਾਂ। ਇਹ ਜਿਹੜੀ ਹੌਲਾ ਸਪੀਡ ਹੌਲੀ ਰੱਖਣੀ ਹੈ ਤਾਂ ਹੌਲੀ ਰੱਖ ਸਕਦੇ ਆ, ਤੇ ਤੇਜ਼ ਕਰਨੀ ਹੈ ਤੇਜ਼ ਕਰ ਸਕਦੇ ਆ। ਇਸ ਤਰ੍ਹਾਂ ਇਹਨੂੰ ਆਪਾਂ ਜਿਹੜੀ ਬਹੁਤ ਸੌਖੀ ਹੈ, ਇਹਨੂੰ ਆਪਾਂ ਇੱਥੇ ਵੀ ਰੱਖ ਸਕਦੇ ਹਾਂ। ਜੇ ਮੰਨ ਲਓ ਵੀ ਆਪਾਂ ਕੁਰਸੀ ਤੇ ਬੈਠੇ ਆ, ਇਸ ਤਰ੍ਹਾਂ ਉਹਦੇ ਤੇ ਕਾਸੇ ਤੇ ਵੀ ਬੈਠੇ ਆ ਚੜ੍ਹੇ ਹੈ ਨਾ, ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਦਬਾ ਸਕਦੇ ਹਾਂ। ਇਸ ਤਰ੍ਹਾਂ ਜ਼ਿਆਦਾ ਈਜ਼ੀ ਹੈ ਜੀ। ਮੈਂ ਖੜ੍ਹ ਕੇ ਕੋਈ ਕਰਨਾ ਹੋਵੇ ਤਾਂ ਪੈਰ ਨਾਲ ਐਂ ਕਰੀ ਜਾਓ, ਬਹੁਤ ਵਧੀਆ। ਠੀਕ ਹੈ, ਫਿਰ ਆਪਾਂ ਕੱਪੜੇ ਤੇ ਕਰਦੇ ਹਾਂ ਸਿਲਾਈ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹੁਣ ਬਾਹਰ ਤੋਂ ਆਏ ਸੀਗੇ, ਬਹੁਤ ਧੁੱਪ ਹੈ, ਬਹੁਤ ਥਕਾਵਟ ਜਿਹੀ ਵੀ ਹੋਈ ਹੋਈ ਹੈ, ਪਰ ਮੈਂ ਤੁਹਾਡੇ ਨਾਲ ਫੇਰ ਸ਼ੇਅਰ ਕਰਨੀ ਸੀ ਵੀਡੀਓ। ਤੇ ਵਾਹਿਗੁਰੂ ਜੀ ਚਾਹ ਬਣਾ ਕੇ ਲਿਆਇਆ, ਬਾਹਰੋਂ ਆਏ ਸੀਗੇ ਹੈ ਨਾ, ਕੋਈ ਕੰਮ ਜਿਹਾ ਸੀ ਬਾਹਰ, ਤੇ ਬਹੁਤ ਸਿਰ ਜਿਹਾ ਦੁਖ ਰਿਹਾ ਸੀ, ਅੱਖਾਂ ਦੁਖ ਰਹੀਆਂ ਸੀਗੀਆਂ। ਤੇ ਧੁੱਪ ਇੱਥੇ ਜਦੋਂ ਨਿਕਲਦੀ ਹੈ ਨਾ, ਕਾਫੀ ਤਿੱਖੀ ਨਿਕਲਦੀ ਹੈ, ਸਿੱਧੀ ਪੈਂਦੀ ਹੈ ਧੁੱਪ। ਤੇ ਐਂ ਲੱਗਦਾ ਹੁੰਦਾ ਜਦੋਂ ਮੀਂਹ ਆਉਂਦਾ, ਬੱਦਲ ਵੀ ਵੀ ਜਮਾਂ ਹੀ ਨੀਵੇਂ ਜਿਹੇ ਫਿਰਦਾ, ਐਵੇਂ ਧੁੱਪ ਹੈ ਜਿਹੜੀ ਉਹ ਵੀ ਨੀਵੇਂ ਜਿਹੀ ਲੱਗਦੀ ਹੈ ਸੂਰਜ। ਚਾਹ ਆਪਣੀ ਗਰਮ ਹੈ ਜੀ ਹਲੇ।
ਤੇ ਹੁਣ ਮੈਂ ਥੋੜੀ ਰੈਸਟ ਕਰੂੰਗੀ ਤੇ ਆਪਾਂ ਜਿਹੜੀ ਆਪਣੀ ਸਿਲਾਈ ਦੀ ਵੀਡੀਓ ਹੈ ਨਾ, ਫਿਰ ਉਹ ਤੁਹਾਡੇ ਨਾਲ ਬਾਅਦ ਚ ਸ਼ੇਅਰ ਕਰਾਂਗੇ। ਤੇ ਮੈਂ ਵੈਸੇ ਤੁਹਾਨੂੰ ਦਿਖਾ ਦਿੰਦੀ ਹਾਂ ਹਨਾ ਵੀ ਜਿਹੜੇ ਇੱਥੇ ਜਦੋਂ ਘਰ ਤਿਆਰ ਹੁੰਦੇ ਨੇ, ਇੱਥੇ ਕੋਈ ਅਲੱਗ ਤੋਂ ਏਸੀ ਨਹੀਂ ਲਾਇਆ ਜਾਂਦਾ ਕਮਰੇ 'ਚ। ਕੂਲਰ ਕਾਲਰ ਤਾਂ ਇੱਧਰ ਹੈ ਹੀ ਨਹੀਂ, ਏਸੀ ਵੀ ਨਹੀਂ ਲਾਇਆ ਜਾਂਦਾ। ਇਹ ਦੇਖੋ ਜਿਹੜੀ ਇਹ ਫਿਟਿੰਗ ਹੈ ਨਾ ਛੱਤ ਦੇ ਵਿੱਚ, ਇਹ ਸਾਰੇ ਘਰ 'ਚ ਹੀ ਹੈ, ਪੂਰੀ ਡਬਲ ਸਟੋਰੀ ਦੇ ਵਿੱਚ, ਹਰੇਕ ਕਮਰੇ 'ਚ, ਰਸੋਈ 'ਚ, ਬਾਥਰੂਮ 'ਚ। ਰਸੋਈ 'ਚ ਤਾਂ ਦੋ ਜਗ੍ਹਾ ਰਸੋਈ 'ਚ ਹੋਈ ਹੋਈ ਹੈ ਤੇ ਤੀਜੀ ਜਗ੍ਹਾ ਜਿੱਥੇ ਡਾਈਨਿੰਗ ਟੇਬਲ ਦਿਖਾਉਂਦੇ ਹੁੰਦੇ ਆ ਉਹਦੇ ਤੇ ਹੋਈ ਹੋਈ ਹੈ। ਤੇ ਪੱਖੇ ਇੱਧਰ ਆ ਲੱਕੜ ਜੀ ਦੇ ਹੀ ਨੇ, ਉਹਦੇ ਉੱਪਰ ਹੀ ਲਾਈਟਾਂ ਲੱਗੀਆਂ ਹੋਈਆਂ ਨੇ। ਤੇ ਬਾਕੀ ਜਿਹੜੇ ਆ ਕਲੋਜ਼ਟ ਬਣੇ ਹੋਏ ਨੇ ਹਨਾ, ਅਲ ਅਲਮੀਰਾ, ਕਪਬੋਰਡ ਕੁਝ ਵੀ ਕਹਿ ਲਓ ਇਹਨਾਂ ਨੂੰ, ਇਹ ਵੀ ਮਤਲਬ ਕਿ ਇੱਥੇ ਵਿੱਚ ਪਹਿਲਾਂ ਹੀ ਬਣਾਉਂਦੇ ਨੇ ਉਹ, ਜਦੋਂ ਘਰ ਡਿਜ਼ਾਈਨ ਕਰਦੇ ਨੇ, ਬਣਾਉਂਦੇ ਨੇ, ਉਦੋਂ ਹੀ ਇਹ ਕੱਪੜਿਆਂ ਵਾਸਤੇ ਬਣਾ ਦਿੰਦੇ ਨੇ। ਹਰੇਕ ਰੂਮ ਦੇ ਵਿੱਚ ਇਹ ਪਹਿਲਾਂ ਹੀ ਮਿਲਦਾ, ਇਹ ਸਾਈਡ ਤੇ ਬਣਿਆ ਹੋਇਆ। ਤੇ ਜਿਹੜਾ ਇੱਕ ਉਹ ਲੱਗਿਆ ਹੋਇਆ ਜੀ ਹਨਾ, ਉਹ ਵਾਲਾ ਛੱਤ ਦੇ ਉੱਪਰ ਉਹ ਉਹ ਹੂਟਰ ਜਿਹਾ, ਤੇ ਉਹਦੇ 'ਚ ਇੱਕ ਹਰੀ ਜਿਹੀ ਲਾਈਟ ਜਗਦੀ ਹੁੰਦੀ ਹੈ, ਉਹ ਵੀ ਹੈ ਹੁੰਦਾ ਜੀ ਜਿਵੇਂ ਹਨਾ, ਮਤਲਬ ਕਿ ਰਸੋਈ 'ਚ ਤਾਂ ਫੋਨ ਆ ਗਿਆ ਜੀ ਵਿੱਚ ਹੀ ਆਪਣਾ, ਤੇ ਸਰਦਾਰ ਜੀ ਦਾ ਫੋਨ ਆ ਰਿਹਾ ਜੀ। ਚਲੋ ਮੈਂ ਵੀਡੀਓ ਪੂਰੀ ਕਰਕੇ ਇਹਨਾਂ ਨੂੰ ਬੈਕ ਕਾਲ ਕਰਦੀ ਹਾਂ ਸਰਦਾਰ ਜੀ ਨੂੰ। ਤੇ ਆਪਣਾ ਜੀ ਹਨਾ, ਮੈਂ ਕੀ ਦੱਸ ਰਹੀ ਸੀ, ਭੁੱਲ ਗਈ। ਇਹ ਨਾ ਜਿਵੇਂ ਆਪਣਾ ਵੀ ਰਸੋਈ ਦੇ ਵਿੱਚ ਤਾਂ ਵੀ ਜਿਵੇਂ ਆਪਾਂ ਕੋਈ ਭਾਫ ਬਣਦੀ ਹੈ, ਭਾਫ ਬਣਦੀ ਹੈ ਮਤਲਬ ਕਿ ਵੀ ਜਿਵੇਂ ਆਪਾਂ ਪਰੌਂਠੇ ਵਗੈਰਾ ਬਣਾਉਂਦੇ ਆ ਹਨਾ, ਉਹਦਾ ਉਹ ਧੂੰਆਂ ਜ਼ਿਆਦਾ ਹੋ ਜਾਂਦਾ ਤੇ ਉਹ ਪੱਖੇ ਦੇ ਵਿੱਚ ਪੂਰਾ ਨਹੀਂ ਜਾਂਦਾ ਹੈਗਾ, ਸਾਈਡ ਤੇ ਚਲਿਆ ਜਾਂਦਾ, ਫਿਰ ਇਹ ਹੂਟਰ ਵੱਜ ਜਾਂਦੇ ਨੇ ਹਨਾ। ਇਸ ਤਰ੍ਹਾਂ ਜਿਹੜੀ ਕੋਈ ਵੀ ਭਾਫ ਬਣਦੀ ਹੈ ਘਰ ਦੇ ਵਿੱਚ, ਕਿਉਂਕਿ ਇੱਥੇ ਘਰ ਦੇ ਲੱਕੜ ਦੇ ਘਰ ਨੇ ਹਨਾ, ਤਾਂ ਕਰਕੇ ਨਾ ਜੀ ਇਹ ਫਿਰ ਜੇ ਹੂਟਰ ਵੱਜਣ ਲੱਗਦਾ ਤਾਂ ਇਹ ਹੂਟਰ ਵੱਜਣ ਦੇ ਨਾਲ ਹੀ ਪੰਜ ਮਿੰਟ ਦੇ ਵਿੱਚ ਵਿੱਚ ਪੁਲਿਸ ਆ ਜਾਂਦੀ ਹੈ ਇੱਥੇ, ਤੇ ਫਿਰ ਉਹ ਬੰਦੇ ਦੀ ਜੇ ਗਲਤੀ ਹੁੰਦੀ ਹੈ ਤੇ ਫਿਰ ਉੱਥੇ ਉਹਨਾਂ ਨੂੰ ਟਿਕਟ ਦੇ ਜਾਂਦੇ ਨੇ, ਉਹ ਫਾਈਨ ਪਾ ਜਾਂਦੇ ਨੇ। ਤੇ ਕਿਉਂਕਿ ਉਹਨਾਂ ਨੂੰ ਵੀ ਤਾਂ ਹਰਾਸ਼ਮੈਂਟ ਹੁੰਦੀ ਹੈ, ਉਹ ਹੂਟਰ ਸੁਣ ਕੇ ਜਦੀ ਭੱਜਦੇ ਨੇ, ਉਹਨਾਂ ਕੋਲੇ ਵੀ ਜਾਣੀ ਹੂਟਰ ਜਾਂਦਾ ਪਹੁੰਚਦਾ, ਉੱਥੋਂ ਹੀ ਉਹ ਪਹੁੰਚਦੇ ਨੇ ਇੱਥੇ ਘਰਾਂ ਦੇ ਵਿੱਚ। ਉਹ ਤਾਂ ਜਿਹੜੀ ਆਪਣੀ ਸੇਫਟੀ ਵਾਸਤੇ ਹੀ ਭੱਜਦੇ ਨੇ, ਪਹੁੰਚਦੇ ਨੇ। ਤੇ ਫਿਰ ਇਹ ਨਹੀਂ ਹੈਗਾ ਵੀ ਇੱਕ ਘਰ ਇੱਕ ਲੱਕੜ ਦਾ ਹੈ ਨਾ, ਜਿਹੜੇ ਨਾਲ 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 ਸਾਰੇ ਘਰ ਨੇ, ਇੱਕ ਘਰ ਦੀ ਗਲਤੀ ਨਾਲ ਹੋਰ ਸਾਰੇ ਵੀ ਸੜ ਸਕਦੇ ਨੇ। ਜਾਣੀ ਸਰਕਾਰ ਇਸ ਚੀਜ਼ ਦਾ ਬਹੁਤ ਧਿਆਨ ਰੱਖਦੀ ਹੈ, ਦਿੰਦੀ ਹੈ, ਤੇ ਬਹੁਤ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਘਰ ਦੇ ਵਿੱਚ ਪਹਿਲਾਂ ਹੀ ਜਾਣੀ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਜਦੋਂ ਵੀ ਆਪਾਂ ਇੱਧਰ ਬਣਿਆ ਬਣਾਏ ਘਰ ਲੈਂਦੇ ਹਾਂ ਤੇ ਜਾਂ ਬਣਨ ਤੋਂ ਪਹਿਲਾਂ ਉਹਨਾਂ ਨਾਲ ਹਨਾ ਡੀਲ ਕਰ ਲੈਂਦੇ ਹਾਂ, ਤਾਂ ਇਹ ਸਾਰਾ ਸਮਾਨ ਆਪਾਂ ਨੂੰ ਵਿੱਚ ਹੀ ਉਹਨਾਂ ਨੇ ਇਹ ਫਿੱਟ ਕੀਤਾ ਹੋਇਆ, ਇਹਦੇ ਵਿੱਚ ਹੀ ਮਿਲਦਾ। ਇਹ ਚਾਹੇ ਸਿੰਗਲ ਲੈ ਲਓ ਜੀ ਘਰ, ਅਹ ਦੋ ਬੈੱਡਰੂਮ ਦਾ, ਤਿੰਨ ਦਾ, ਚਾਹੇ ਡਬਲ ਲੈ ਲਓ। ਤੇ ਇਹਦਾ ਜਿਹੜਾ ਅਹ, ਇੱਕ ਉਹ ਹੁੰਦਾ ਹੈ, ਮਤਲਬ ਕਿ ਮੀਟਰ ਜਿਹਾ, ਜਿਹੜਾ ਸਾਰੇ ਇਹਨੂੰ ਘਰ ਦੇ ਟੈਂਪਰੇਚਰ ਨੂੰ ਮੇਨਟੇਨ ਕਰਦਾ ਹੈ। ਉਹ ਜਿਵੇਂ ਵੀ ਹਨਾ, ਜੇ ਮੰਨ ਲਓ ਵੀ ਆਪਾਂ ਨੂੰ ਇਹ ਏਸੀ ਉਹ ਚਲਾਉਣਾ ਹੈ, ਤਾਂ ਮਤਲਬ ਕਿ ਸਾਰੀ ਘਰ ਦੇ ਵਿੱਚ ਹੀ ਏਸੀ ਚੱਲ ਜਾਣਾ, ਬਾਥਰੂਮਾਂ 'ਚ, ਰਸੋਈ 'ਚ, ਸਾਰੇ ਪਾਸੇ ਸਟੋਰਾਂ ਸਟੂਰਾਂ 'ਚ, ਜਿੰਨੇ ਵੀ ਸਾਰਾ ਹੈਗਾ ਆਪਣਾ ਬਣਿਆ ਹੋਇਆ। ਤੇ ਜੇ ਆਪਾਂ ਹੀਟਰ ਕਰਨਾ ਔਨ, ਉਹ ਵੀ ਸਾਰੇ ਘਰ 'ਚ ਚੱਲ ਜਾਣਾ ਹੈ ਹਨਾ। ਤੇ ਫਿਰ ਜੇ ਮੰਨ ਲਓ ਬੰਦੇ ਨੂੰ ਇੱਕ ਕਮਰੇ ਦੇ ਵਿੱਚ ਲੋੜ ਹੈ ਹੀਟਰ ਦੀ ਜਾਂ ਏਸੀ ਦੀ, ਤਾਂ ਵੀ ਪੂਰੇ ਘਰ ਦੇ ਵਿੱਚ ਜਾਣੀ ਇਹ ਚੀਜ਼ ਚਲੀ ਜਾਂਦੀ ਹੈ। ਤਾਂ ਕਰਕੇ ਫਿਰ ਜਿਹੜੇ ਬਿੱਲ ਨੇ ਉਹ ਮਹਿੰਗੇ ਪੈ ਜਾਂਦੇ ਨੇ, ਮਤਲਬ ਕਿ ਵੀ ਅਹ, ਘਰ ਲੈਣ ਦੇ ਨਾਲ ਫਿਰ ਜਿਹੜੇ ਉਸ ਤੋਂ ਬਾਅਦ ਜਿਹੜੇ ਬਿੱਲ ਨੇ ਨਾ, ਉਹ ਵੀ ਬਹੁਤ ਸਾਰੇ ਹੋ ਜਾਂਦੇ ਨੇ ਜਿਹੜੇ ਪੇ ਕਰਨੇ ਹੁੰਦੇ ਨੇ। ਬਸ ਹੁਣ ਮੈਂ ਥੋੜੀ ਜਿਹੀ ਰੈਸਟ ਕਰਾਂ ਜੀ, ਤੇ ਫਿਰ ਆਪਾਂ ਅਹ, ਹੁਣ ਮੇਰਾ ਅੱਜ ਸਿਰ ਦੁਖ ਰਿਹਾ, ਨਾਲੇ ਅੱਖਾਂ ਦੁਖ ਰਹੀਆਂ ਨੇ। ਮੈਨੂੰ ਲੱਗਦਾ ਵੀ ਮੈਂ ਚਾਹ ਅਹ, ਪੀ ਲੈਂਦੀ ਆ, ਗਰਮ ਗਰਮ ਬਣਾ ਕੇ ਲੈ ਕੇ ਆਈ ਆ। ਚਾਹ ਪੀ ਕੇ ਥੋੜੀ ਰੈਸਟ ਕਰੂੰਗੀ, ਫਿਰ ਠੀਕ ਜਿਹਾ ਲੱਗੂਗਾ। ਫਿਰ ਆਪਾਂ ਉਸ ਤੋਂ ਬਾਅਦ ਅਗਲੇ ਕੰਮ ਸਟਾਰਟ ਕਰਦੇ ਹਾਂ। ਗੁਰੂ ਮਹਾਰਾਜ ਭਲਾ ਕਰਨ ਸਾਰਿਆਂ ਦਾ। ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।